ਸਵਾਗਤ ਹੈ ਸਭ ਵੀਰਾਂ ਦਾ ਇੱਕ ਵਾਰੀ ਫਿਰ ਤੋਂ Pardeep Dairy farming ਵਿੱਚ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਪਿਉਰ ਨੀਲੀ ਰਾਵੀ ਦੀ ਇੱਕ ਹੋਰ ਝੋਟੀ ਲੈ ਕੇ ਹਾਜ਼ਰ ਹੋਏ ਹਾਂ ਜੀ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਐਂਡ ਤੱਕ ਬਣੇ ਰਹੋ, ਸਾਰੀ ਜਾਣਕਾਰੀ ਆਪਾਂ ਇਸ ਮੱਝ ਦੀ, ਰੇਟ ਦੀ, ਦੁੱਧ ਦੀ, ਬੱਚੇ ਦੀ ਸਾਰੀ ਸ਼ੇਅਰ ਕਰਾਂਗੇ। ਸੋ ਪਹਿਲਾਂ ਤਾਂ ਆਪਾਂ ਜੀ ਸੂਏ ਦੀ ਗੱਲ ਕਰਦੇ ਤੇ ਇਸ ਵਾਰੀ ਇਹ ਦੂਸਰਾ ਸੂਆ ਸੂਈ ਹੋਈ ਹੈ ਤੇ ਇਸ ਨੇ ਜੋ ਬੱਚਾ ਦਿੱਤਾ ਉਹ ਫੀਮੇਲ ਕਾਫ, ਤੇ ਇਹਨੂੰ ਸੂਈ ਨੂੰ ਅੱਜ ਬਾਰਾਂ ਦਿਨ ਹੋ ਚੁੱਕੇ ਆ ਜੀ। ਤੇ ਜੋ ਆਪਾਂ ਵੀਡੀਓ ਬਣਾ ਰਹੇ ਆ, ਇਸ ਟਾਈਮ ਜੋ ਟਾਈਮ ਹੋਇਆ ਕੋਈ ਸਵਾ ਗਿਆਰਾਂ ਦਾ ਟਾਈਮ ਹੈ ਸਵੇਰ ਦਾ, ਤੇ ਸ਼ਾਮ ਨੂੰ ਤੁਸੀਂ ਇਸ ਝੋਟੀ ਦਾ ਅਡਰ ਦੇਖੋਗੇ, ਜਿਵੇਂ ਐਚ ਐਫ ਗਾਵਾਂ ਦਾ ਹੁੰਦਾ ਇਵੇਂ ਅਡਰ ਇਸ ਝੋਟੀ ਦਾ ਬਣ ਜਾਂਦਾ ਜੀ। ਤੇ ਇਸ ਦੇ ਮਿਲਕ ਦੀ ਗੱਲ ਕਰੀਏ ਤੇ ਸੋਲਾਂ ਲੀਟਰ ਅੱਜ ਬਿਲਕੁਲ ਠੰਡਾ ਕਰਕੇ ਕੋਈ ਵੀ ਵੀਰ ਆਪਦੀ ਦੋ ਟਾਈਮ ਦੀ ਚੁਆਈ ਕਰਕੇ ਸਾਡੇ ਤੋਂ ਲਿਜਾ ਸਕਦਾ ਜੀ। ਆਪਣਾ ਪਿੰਡ ਚੋਟੀਆਂ, ਤਹਿਸੀਲ ਧਰਮਕੋਟ ਤੇ ਡਿਸਟ੍ਰਿਕਟ ਮੋਗਾ। ਬਾਕੀ ਤੁਸੀਂ ਦੇਖ ਸਕਦੇ ਪੂਰੇ ਜਿੰਨੇ ਵੀ ਨੀਲੀ ਰਾਵੀ ਦੇ ਜੋ ਨਿਸ਼ਾਨੀਆਂ ਹੁੰਦੀਆਂ ਤੁਸੀਂ ਇਸ ਝੋਟੀ ਦੇ ਵਿੱਚ ਦੇਖ ਸਕਦੇ ਹੋ। ਚਾਰੇ ਪੈਰ, ਫੇਸ, ਅੱਖਾਂ, ਸੂਹ ਤੇ ਪੂਛ, ਸਾਰੀਆਂ ਨਿਸ਼ਾਨੀਆਂ ਇਸ ਝੋਟੀ ਦੇ ਵਿੱਚ ਪੂਰੀਆਂ ਹੈਗੀਆਂ ਜੀ। ਲੋਕੇਸ਼ਨ ਆਪਾਂ ਫਿਰ ਦੱਸ ਦਿੰਦੇ, ਪਿੰਡ ਚੋਟੀਆਂ, ਤਹਿਸੀਲ ਧਰਮਕੋਟ ਤੇ ਡਿਸਟ੍ਰਿਕਟ ਮੋਗਾ। ਨੰਬਰ ਇਕਿਆਸੀ ਨੌਂ ਅੱਸੀ ਜ਼ੀਰੋ ਜ਼ੀਰੋ ਚਾਰ ਛੇ ਛੇ ਨੰਬਰ ਹੈ ਜੀ। ਤੇ ਜਿਸ ਵੀਰ ਨੂੰ ਪਸੰਦ ਹੋਵੇ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ। ਤੇ ਇਸ ਝੋਟੀ ਦੀ ਜੋ ਕੀਮਤ ਰੱਖੀ ਤੇ ਲੈਣ ਦੇਣ ਜੋ ਉਹ ਇੱਕ ਲੱਖ ਤੇ ਵੀਹ ਹਜ਼ਾਰ ਰੁਪਿਆ ਇਸ ਝੋਟੀ ਦਾ ਮੁੱਲ ਹੈਗਾ ਜੀ। ਤੇ ਸੋਲਾਂ ਲੀਟਰ ਆਪਾਂ ਇਸ ਝੋਟੀ ਦੇ ਥੱਲੇ ਦੁੱਧ ਤਿਆਰ ਦੇਵਾਂਗੇ। ਤੇ ਇਸ ਦੇ ਮਗਰ ਜੋ ਕਾਫ ਫੀਮੇਲ, ਉਹ ਵੀ ਪਿਓਰ ਨੀਲੀ ਰਾਵੀ ਦਾ, ਜਿਵੇਂ ਮਾਂ ਹੈ same to same ditto copy ਇਸ ਦੇ ਬੱਚੇ ਦੀ ਹੈਗੀ ਆ ਜੀ। ਸੋ ਸਾਰੇ ਵੀਰਾਂ ਦਾ ਇਸ ਚੈਨਲ ਦੇ ਉੱਪਰ ਧੰਨਵਾਦ, ਤੇ ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਫੇਸਬੁੱਕ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਭ ਵੀਰਾਂ ਦਾ।